ਰੇਸ਼ਮ ਦਾ ਕੱਪੜਾ ਜਿਉਂਦੇ ਕੀੜਿਆਂ ਨੂੰ ਉਬਾਲ ਕੇ ਬਣਾਇਆ ਜਾਂਦਾ। ਇਸ ਕਰਕੇ ਸੋਧੀਆਂ ਨੂੰ ਵੀ ਤੇ ਮੈਂ ਤਾਂ ਜਿਹੜੇ ਦੂਸਰੇ ਵੀ ਸਾਡੀਆਂ ਬੀਬੀਆਂ ਭੈਣਾਂ ਵੀ, ਸਿੰਘ ਵੀ, ਉਹਨਾਂ ਕੋਲ ਵੀ ਅਰਜ਼ ਕਰਾਂਗਾ ਕਿ ਕੋਸ਼ਿਸ਼ ਕਰੋ ਕਿ ਸਿਲਕ ਦਾ ਕੱਪੜਾ ਨਾ ਪਾਇਆ ਜਾਵੇ, ਕਿਉਂਕਿ ਜੇ ਦੇਖਿਆ ਜਾਵੇ ਤੇ ਸਿਲਕ ਨੂੰ ਬਣਾਉਣ ਵਿੱਚ ਵੀ ਓਨਾ ਹੀ ਪਾਪ ਹੁੰਦਾ ਜਿੰਨਾ ਚਮੜੇ ਨੂੰ ਬਣਾਉਣ ਵਿੱਚ ਹੁੰਦਾ। ਸੋ ਇਸ ਕਰਕੇ ਹੌਲੀ ਹੌਲੀ ਸਿਲਕ ਦਾ ਕੱਪੜਾ ਛੱਡੋ, ਜੇ ਇੱਕਦਮ ਛੱਡ ਸਕਦੇ ਹੋ ਤੇ ਬਹੁਤ ਵਧੀਆ ਗੱਲ ਹੈ। ਦੂਸਰੀ ਅਰਜ਼ ਥੋੜ੍ਹੀ ਜਿਹੀ ਸੱਚੇ ਪਾਤਸ਼ਾਹ ਦੇ ਹੁੰਦਿਆਂ ਹੋਈ ਸੀ ਉਹਨਾਂ ਦੇ ਚਰਨਾਂ ਵਿੱਚ, ਪਰ ਬਹੁਤ ਜ਼ਿਆਦਾ ਨਹੀਂ ਹੋ ਸਕੀ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਸੋਧ ਰੱਖਣ ਤੇ ਬੜੀਆਂ ਖੁਸ਼ੀਆਂ ਦਿੰਦੇ ਸੀ, ਤਾਂ ਸਾਡੇ ਵਾਸਤੇ ਤੇ ਉਹਨਾਂ ਦੀਆਂ ਖੁਸ਼ੀਆਂ ਤੇ ਪਰਮਾਤਮਾ ਦੀਆਂ ਖੁਸ਼ੀਆਂ 'ਚ ਕੋਈ ਫਰਕ ਨਹੀਂ। ਸੋ ਇਸ ਕਰਕੇ ਹੋਰ ਬਿਨਾਂ ਕਿਸੇ ਸੋਚ ਵਿਚਾਰ ਤੋਂ ਜਿੰਨੇ ਵੀ ਸੋਧ ਮਰਿਆਦਾ ਰੱਖ ਸਕੋ ਉਨੀ ਚੰਗੀ। ਰੇਸ਼ਮ ਦਾ ਕੱਪੜਾ ਜਿਉਂਦੇ ਕੀੜਿਆਂ ਨੂੰ ਉਬਾਲ ਕੇ ਬਣਾਇਆ ਜਾਂਦਾ। ਇਸ ਕਰਕੇ ਸੋਧੀਆਂ ਨੂੰ ਵੀ ਤੇ ਮੈਂ ਤਾਂ ਜਿਹੜੇ।